ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੰਡ ਵਾਲਾ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਆ ਗਿਆ। ਫਰੀਦਕੋਟ ਜ਼ਿਲ੍ਹੇ ਦਾ ਮੰਡ ਵਾਲਾ ਪਿੰਡ ਆ ਤੇ ਸੱਜਣੋ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਨੀਲੀ ਰਾਵੀ ਦੀ ਮੈਂਹ ਵਿਕਰੀ ਵਾਲੀ ਆ ਜਿਹੜੀ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣ ਲੱਗੇ। ਘਰੇ ਵੀਰ ਦੇ ਪਸ਼ੂ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਇਹ ਮੈਂਹ ਵਿਕਰੀ ਵਾਲੀ ਆ। ਇਹਦਾ ਲੇਖਾ ਜੋਖਾ ਪੁੱਛਦੇ ਆ ਆਪਾਂ, ਕਿਹੜਾ ਸੂਆ, ਕਿੰਨੇ ਦਿਨ ਬਾਕੀ ਆ, ਹੁਣ ਕਿੰਨਾ ਕੁ ਦੁੱਧ ਵੀਰ ਚੋਂਦਾ ਰਿਹਾ, ਸਾਰੀਆਂ ਗੱਲਾਂ ਬਾਤਾਂ ਪੁੱਛ ਦਿੰਦੇ ਆ। ਚੰਗੇ ਮਾਲੀ ਦੀ ਦੱਸੀ ਆ, ਬਾਕੀ ਆਪਾਂ ਮਾਲਕਾਂ ਤੋਂ ਕਨਫਰਮ ਕਰ ਦਿੰਦੇ, ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਕਿਰਪਾ ਬਾਬੇ ਦੀ, ਚੜ੍ਹਦੀ ਕਲਾ ਜੀ, ਬਿਲਕੁਲ।
ਤੇ ਵੀਰੇ ਆਪਣਾ ਨਾਂ ਤੇ ਐਡਰੈਸ ਦੇ ਦਈਏ।
ਹਾਂਜੀ, ਨਾਮ ਮੇਰਾ ਗਗਨ ਹੈ ਜੀ, ਪਿੰਡ 'ਚ ਕਹਿੰਦੇ ਆਪਾਂ ਨੂੰ। ਪਿੰਡ ਆਪਣਾ ਮੰਡ ਵਾਲਾ ਹੈਗਾ ਤੇ ਸਨ ਆਫ ਬੋਹੜ ਸਿੰਘ ਹੈਗਾ ਸਰਦਾਰ ਜੀ।
ਠੀਕ ਆ,
ਤੇ ਮੱਝ ਆਪਾਂ ਵਿਕਰੀ ਕੀ ਵੇਚਣੀ ਹੈ ਜੀ।
ਠੀਕ ਆ। ਇਹ ਝੋਟੀ ਸੇਲ ਆਪਣੀ ਹੈ ਨਾ?
ਠੰਡੀ ਸੀਲ ਹਮਨੀ ਸੇਲ ਹੈ ਜੀ, ਠੰਡੀ ਸੀਲ ਵਾਧੂ ਹੈ ਜੀ।
ਠੀਕ ਆ। ਇਹ ਜਿਵੇਂ ਤੂੰ ਪਿਓ ਵਾਲੇ ਪਾਸਿਓਂ ਦੱਸਦਾ ਸੀ, ਕਿਹੜੇ ਮਾਲੀ ਦੀ ਆ?
ਇਹ ਪਿਓ ਵਾਲੇ ਵੀਰੇ ਉਹਦੀ ਕੀ ਨਾਮ ਹੁੰਦਾ ਯਾਰ, ਡਾਇਮੰਡ ਦੀ, ਸੌਰੀ, ਹਾਂਜੀ ਡਾਇਮੰਡ ਦੀ, ਹਾਂਜੀ
ਡਾਇਮੰਡ ਦੀ ਹਨਾ? ਠੀਕ ਆ। ਰਾਤ ਮੇਰੇ ਨਾਲ ਸੱਜਣੋਂ ਗੱਲ ਹੋਈ ਸੀ ਵੀਰ ਦੀ, ਕਹਿੰਦਾ ਵੀ ਡਾਇਮੰਡ ਦੀ ਝੋਟੀ ਆਪਾਂ ਜਿਹੜੀ ਸੇਲ ਕਰਨੀ ਆ।
ਹਾਂਜੀ।
ਹੁਣ ਗਾਂ ਇਹਦੇ ਟੀਕਾ ਕਿਹੜਾ ਲਾਇਆ?
ਗਾਂ ਵੀਰੇ ਦੁਲਚੀ ਕੇ ਸਾਹ ਦਾ ਟੀਕਾ ਲੱਗਾ ਹੋਇਆ, ਦੋ ਸਟ੍ਰੋ ਭਰੇ ਸੀਗੇ, ਇੱਕ ਪਹਿਲਾ ਇੱਕ ਫਸਟ ਸਟ੍ਰੋ ਆਪਣੇ ਉਹ ਕੋਲੇ ਟੰਗੇ ਪਏ ਮੱਝ ਦੀ ਪਏ ਆ।
ਓਕੇ, ਸਟਰਾ ਆਪਣੇ ਕੋਲੇ ਆ, ਵਰਿੰਦਰ ਨਹੀਂ ਭਰਿਆ?
ਹਾਂਜੀ ਕੋਲੇ ਕੋਈ, ਹਾਂ ਡਾਕਟਰ ਵਰਿੰਦਰ ਨੇ ਮਿਰਜ਼ੇ ਗੱਲ ਨੇ ਭਰਿਆ ਹੋਇਆ ਵੀਰੇ, ਗਰੰਟੀ ਵਾਲਾ ਟੀਕਾ ਹੈ ਜੀ।
ਹਾਂ, ਗਰੰਟੀ ਵਾਲੇ ਟੀਕੇ ਹੁੰਦੇ ਸੱਜਣੋ ਉਹ ਵੀਰ ਦੇ ਕੋਲੇ, ਉਹਦਾ ਵੀ ਏਰੀਏ 'ਚ ਨਾਮ ਆ ਭਰਾ ਆਪਣੇ ਦਾ, ਵਰਿੰਦਰ ਮਿਰਜੇ ਵਾਲੇ ਦਾ।
ਹਾਂਜੀ ਹਾਂਜੀ
ਉਹਦੇ ਤੋਂ ਉਹਨੇ ਟੀਕਾ ਲਾਇਆ ਤੇ ਗੱਭਣ ਹੋਈ ਆ ਹਨਾ।
ਹਾਂਜੀ ਹਾਂਜੀ ਦੂਜੇ ਸੂਏ ਆ ਵੀਰੇ।
ਦੂਜਾ ਸੂਆ। ਪਹਿਲਣ ਨੇ ਕਿੰਨਾ ਕੁ ਦੁੱਧ ਚੋਂਦਾ ਰਿਹਾ ਤੂੰ?
ਪਹਿਲਾਂ ਵੀਰੇ ਬਾਰਾਂ ਕਿਲੋ ਦਾ ਚੋਇਆ ਆਪਾਂ।
ਆਪਣੀ ਸੇਵਾ ਤੇ ਆਪਾਂ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਹਾਂ।
ਹਾਂ ਚੋਇਆ ਹਾਂਜੀ।
ਦਿਨ ਹੁਣ ਕਿੰਨੇ ਕੁ ਲੈ ਜੂਗੀ?
ਦਿਨ ਵੀਰੇ ਨੇ ਲੈ ਜਾਣੇ ਆ ਜੀ ਪੰਜ ਤਾਂ ਲੈ ਹੀ ਜਾਊਗੀ, ਫੁੱਲ ਮੰਨ ਕੇ ਚੱਲੋ ਜੀ, ਪੰਜ ਤਾਂ ਲੈ ਜਾਊਗੀ।
ਹਾਂ ਲੈ ਜੂਗੀ ਹਨਾ, ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ ਹਾਂਜੀ ਸੂਪ ਹਫਤੇ ਵਿੱਚ ਵਿੱਚ ਬਾਈ ਗਰੰਟੀ ਭਾਰ ਪਿੱਛੇ ਦੀ, ਥਣ ਦੀ ਵੀ ਗਰੰਟੀ, ਸਾਰੇ ਕਾਹੇ ਦੀ ਗਰੰਟੀ ਆਪਣੀ, ਸਾਰੇ ਫੁੱਲ ਗਰੰਟੀ ਵੀਰੇ, ਫੁੱਲ ਗਰੰਟੀ ਹੋਊ ਆਪਣੀ।
ਭਾਰ ਪਿੱਛੇ ਲੋ ਬੇਫਿਕਰੀ, ਥਣਾ ਦੀ ਪਿੱਛੇ ਦੀ ਫੁੱਲ ਗਾਰੰਟੀ ਆਪਣੀ। ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ। ਝੋਟੀ ਦੂਜਾ ਸੂਆ ਵੀਰੇ, ਕੱਢੀਏ ਖਾ ਬਾਹਰ ਆਏ ਨੂੰ ਆਪਾਂ ਗੇਟ, ਮੈਂ ਕਹਿੰਦਾ ਭੇੜਿਆ।
ਹਾਂ ਝੋਟੀ ਦੂਜਾ ਸੂਆ ਜੀ।
ਸੱਜਣੋ ਸਿਰ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਮਨਕਣੀਆਂ ਅੱਖਾਂ, ਚੰਗੀ ਝੋਟੀ ਆ। ਬਾਕੀ ਦਿਨ ਲੈ ਜੂਗੀ ਹਜੇ, ਕਰਦੀ ਕਰਾਉਂਦੀ ਇੱਕ ਹਫ਼ਤੇ ਦੀ ਰੇਂਜ।
ਇੱਧਰ ਆ ਜਾ, ਇੱਧਰ
ਆ ਜਾ ਪੁੱਤ ਆ ਜਾ।
ਹੌਲੀ ਹੌਲੀ ਹੌਲੀ।
ਦੇਖੋ ਇੱਥੋਂ ਵੇਲ ਕੱਦ ਦਾ ਅੰਦਾਜ਼ਾ ਲਾ ਲਓ। ਥਣਾਂ ਦੀ ਭਾਰ ਦੀ ਵੀਰ ਹਰੀ ਕਹਿੰਦੇ ਆਪਣੀ ਫੁੱਲ ਗਾਰੰਟੀ ਆ, ਬੇਫਿਕਰੀ ਆ। ਘਰੇ ਹੀ ਪਸ਼ੂ ਰੱਖੇ ਹੋਏ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਨੀਲੀ ਰਾਵੀ ਦੇ ਜਿਹੜੇ ਸ਼ੌਕੀਨ ਭਰਾ ਉਹਨਾਂ ਲਈ ਖਾਸ ਰਹੂਗੀ ਅੱਜ ਦੀ ਵੀਡੀਓ, ਕਿਉਂਕਿ ਝੋਟੀ ਚੰਗੀ। ਕਰੋ ਤਸੱਲੀ, ਸਿਰ ਮੂੰਹ ਦੀ ਕੁਆਲਿਟੀ ਆ। ਇਹਦੀ ਕੱਟੀ ਸੱਚ ਮਗਰਲੇ ਸੂਏ ਦੀ ਹੈ ਨਾ, ਪਹਿਲੇ ਸੂਏ ਦੀ?
ਹਾਂਜੀ ਇਹ ਵੀਰੇ ਕੱਟੀ ਆ ਮਗਲੇ ਸੂਏ ਦੀ। ਹਾਂਜੀ ਇਹ ਪਹਿਲੇ ਸੂਏ ਦੀ ਕੱਟੀ ਆ ਵੀਰੇ।
Okay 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 okay.
ਕਿ ਸੱਜਣੋ, ਇਹਦੇ ਥਣ ਦਾ ਸਾਈਜ਼ ਚੈੱਕ ਕਰ ਲਓ, ਬੈਕ ਸਾਈਡ ਤੋਂ ਵੀ ਤੁਹਾਨੂੰ ਸੁਭਾਅ ਦੇਖਿਓ ਝੋਟੀ ਦਾ, ਓਕੇ ਰਿਪੋਰਟ।
ਹਾਂਜੀ ਵੀਰੇ, ਇੱਕ ਮਿੰਟ ਵੀਰੇ। ਠੰਡੀ ਸੀਲ ਬਈ ਜਮਾਂ ਯਾਰ, ਕੋਈ ਚੱਕਰ ਨਹੀਂ, ਮਰਜ਼ੀ ਹੱਥ ਖੁੱਲਾ ਲਾਈ ਜਾਓ, ਕੋਈ ਚੱਕਰ ਨਹੀਂ।
ਠੀਕ ਆ, ਓਕੇ ਓਕੇ ਓਕੇ। ਚੋਣ ਦੀ ਵੀ ਪੋਲੀ ਹੋਊਗੀ।
ਹਾਂ, ਚੋਣ ਦੀ ਪੋਲੀ ਵੀਰੇ।
ਤੇ ਆਖ ਉੱਥੇ ਮੇਰਾ ਭਰਾ, ਰੇਟ ਵੀਰੇ ਦਾ ਕੀ ਰੱਖਾਂਗੇ ਆਪਾਂ?
ਰੇਟ ਵੀਰੇ ਫੋਨ ਤੇ ਕਰ ਲਈਏ?
ਤੂੰ ਵੇਖ, ਮੈਨੂੰ ਤਾਂ ਕੋਈ ਚੱਕਰ ਨਹੀਂ।
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਆ, ਜਾਇਜ਼ ਹੀ ਕਰਾਂਗੇ ਨਾ।
ਹਾਂਜੀ, ਜੈ ਜੈ ਜਮਾ ਜੈ ਵੀਰੇ, ਵੱਧ ਨਹੀਂ ਕਰਦੇ।
ਓਕੇ, ਆ ਜਾ ਇੱਧਰ। ਸੱਜਣੋ, ਰੇਟ ਜਿਹੜਾ ਇਹਦਾ ਹੋਊਗਾ ਝੋਟੀ ਦਾ, ਉਹ ਵੀਰ ਹਰੀ ਕਹਿੰਦੇ ਵੀ ਆਪਾਂ ਫੋਨ ਤੇ ਕਰ ਲਾਂਗੇ। ਬਾਕੀ ਜਿਹੜੇ ਭਰਾ ਦੇ ਮਨ ਨੂੰ ਚੰਗੀ ਲੱਗੀ, ਉਹ ਆਪਣੀ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰਕੇ ਪੁੱਛ ਸਕਦਾ। ਧੰਨਵਾਦ ਆ ਤੁਹਾਡਾ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।